ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਨੁਕਸਾਨ ਕਿੰਨਾ ਹੋਇਆ ਹੈ, ਇਹ ਆਪਣੇ ਆਪ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ, ਜੋ ਤਸਵੀਰਾਂ ਅਸੀਂ ਹਰ ਰੋਜ਼ ਵੱਖ-ਵੱਖ ਜ਼ਿਲ੍ਹਿਆਂ ਦੀਆਂ ਵਿਖਾਉਂਦੇ ਹਾਂ। ਚਾਹੇ ਕਿਸਾਨਾਂ ਦੇ ਖੇਤਾਂ ਦੀ ਗੱਲ ਹੋਵੇ, ਚਾਹੇ ਲੋਕਾਂ ਦੇ ਘਰਾਂ ਦੀ ਗੱਲ ਹੋਵੇ, ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹੋਇਆ। ਤਾਂ ਇਸ ਦੇ ਵਿਚਾਲੇ ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਨੇ ਅਤੀ ਗੰਭੀਰ ਆਫਤ ਮੰਨਿਆ। ਕੇਂਦਰ ਨੇ ਪੰਜਾਬ ਦੇ ਹੜ੍ਹਾਂ ਨੂੰ ਅਤੀ ਗੰਭੀਰ ਆਫਤ ਐਲਾਨ ਦਿੱਤਾ। ਸੂਬੇ ਨੂੰ ਕੇਂਦਰ ਤੋਂ ਮਿਲ ਸਕਣਗੇ ਹੁਣ ਵਾਧੂ ਫੰਡ ਅਤੇ ਕਰਜ਼ੇ। ਜਦੋਂ ਅਤੀ ਗੰਭੀਰ ਆਫਤ ਐਲਾਨਿਆ ਗਿਆ ਤੇ ਇਸ ਦਾ ਸਿੱਧਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ, ਤਬਾਹੀ ਹੋਈ ਹੈ, ਤੇ ਇਸ ਦੇ ਵਿਚਾਲੇ ਅਤੀ ਗੰਭੀਰ ਆਫਤ ਕੇਂਦਰ ਸਰਕਾਰ ਦੇ ਵੱਲੋਂ ਐਲਾਨ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਸੂਬੇ ਨੂੰ ਕੇਂਦਰ ਤੋਂ ਵਾਧੂ ਫੰਡ ਤੇ ਕਰਜ਼ੇ ਮਿਲ ਸਕਣਗੇ। ਪੰਜਾਬ ਦੇ ਵਿੱਚ ਚੱਲ ਰਹੇ ਰਾਹਤ ਅਤੇ ਮੁੜ ਵਸੇਬੇ ਦੇ ਕੰਮਾਂ ਦੇ ਵਿੱਚ ਕੇਂਦਰ ਸਰਕਾਰ ਦੀ ਹਿੱਸੇਦਾਰੀ ਵੀ ਵਧੇਗੀ। ਪੰਜਾਬ ਨੂੰ ਲੰਬੇ ਸਮੇਂ ਦੇ ਲਈ 590 ਕਰੋੜ ਦਾ ਕਰਜ਼ਾ ਵੀ ਮਿਲ ਸਕੇਗਾ। ਅਤੀ ਗੰਭੀਰ ਆਫਤ ਵਜੋਂ ਮਾਨਤਾ ਦੇਣ ਦੇ ਨਾਲ ਪੰਜਾਬ ਸਰਕਾਰ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਅਧੀਨ ਪੁਨਰ ਨਿਰਮਾਣ ਕੰਮਾਂ ਦੇ ਲਈ ਨਿਰਧਾਰਤ ਮਾਪਦੰਡਾਂ ਤੋਂ ਵੱਧ ਪੈਸਾ ਖਰਚ ਕਰਨ ਦੀ ਇਜਾਜ਼ਤ ਮਿਲੇਗੀ। ਜੇਕਰ ਇਸ ਨੂੰ ਆਮ ਹੜ੍ਹ ਮੰਨਿਆ ਜਾਂਦਾ ਤਾਂ ਰਾਹਤ ਅਤੇ ਪੁਨਰਵਾਸ ਕਾਰਜਾਂ ਤੇ ਜ਼ਿਆਦਾ ਪੈਸਾ ਖਰਚ ਕਰਨਾ ਮੁਸ਼ਕਲ ਹੁੰਦਾ। ਨੁਕਸਾਨੇ ਗਏ ਘਰਾਂ ਦਾ ਮੁਆਵਜ਼ਾ ਵੱਧ ਸਕਦਾ ਹੈ। ਘਰਾਂ ਦੇ ਲਈ ਜਿੱਥੇ ਕਿ ਪਹਿਲਾਂ 1,20,000 ਰੁਪਏ ਕਰੀਬ ਮਿਲਦੇ ਨੇ, ਉਸ ਨੂੰ ਵਧਾ ਕੇ 3 ਲੱਖ ਰੁਪਏ ਤੱਕ ਮੁਆਵਜ਼ਾ ਜਿਹੜਾ ਕਿ ਕੀਤਾ ਜਾ ਸਕਦਾ। ਪਸ਼ੂ ਧਨ ਹਾਨੀ ਤੇ ਮੁਆਵਜ਼ਾ 37,000 ਤੋਂ ਵੱਧ ਸਕਦਾ ਹੈ। ਫਸਲਾਂ ਦੇ ਨੁਕਸਾਨ ਦਾ ਕੇਂਦਰੀ ਮੁਆਵਜ਼ਾ ਨਹੀਂ ਵਧੇਗਾ। ਹਾਲਾਂਕਿ ਫਸਲਾਂ ਦੇ ਨੁਕਸਾਨ ਦਾ ਕੇਂਦਰੀ ਮੁਆਵਜ਼ਾ ਨਹੀਂ ਵਧੇਗਾ। ਫਸਲਾਂ ਦੇ ਲਈ SDRF ਤਹਿਤ 6800 ਰੁਪਏ ਹੀ ਮਿਲਣਗੇ। ਹਾਲਾਂਕਿ ਪੰਜਾਬ ਸਰਕਾਰ ਨੇ ਪ੍ਰਤੀ ਏਕੜ 20,000 ਰੁਪਏ ਦਾ ਐਲਾਨ ਕੀਤਾ ਹੋਇਆ ਹੈ। ਅਤੀ ਗੰਭੀਰ ਆਫਤ ਮੰਨੇ ਜਾਣ ਤੇ ਪੰਜਾਬ ਨੂੰ Special Assistance to States for Capital Investment ਦੇ ਤਹਿਤ 590 ਕਰੋੜ ਦਾ ਵਾਧੂ ਕਰਜ਼ਾ ਮਿਲ ਸਕਦਾ ਹੈ। ਇਸ ਰਕਮ ਦੀ ਵਰਤੋਂ ਹੜ੍ਹ ਪ੍ਰਭਾਵਿਤ ਸੜਕਾਂ, ਸਕੂਲਾਂ, ਡਿਸਪੈਂਸਰੀ ਇਮਾਰਤਾਂ ਅਤੇ ਪੀਣ ਵਾਲੇ ਪਾਣੀ ਦੀਆਂ ਯੋਜਨਾਵਾਂ ਦੇ ਮੁੜ ਨਿਰਮਾਣ ਦੇ ਲਈ ਕੀਤੀ ਜਾਂਦੀ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਹੜ੍ਹਾਂ ਦੇ ਵਿਚਾਲੇ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਅਤੀ ਗੰਭੀਰ ਆਫਤ ਇਸ ਨੂੰ ਮੰਨਿਆ ਗਿਆ, ਕਿਉਂਕਿ ਲਗਾਤਾਰ ਤੁਸੀਂ ਵੀ ਬਹੁਤ ਸਾਰੀਆਂ ਤਸਵੀਰਾਂ ਵੇਖੀਆਂ ਹੋਣਗੀਆਂ, ਹਰ ਰੋਜ਼ ਅਸੀਂ ਵੀ ਵੱਖ-ਵੱਖ ਜ਼ਿਲ੍ਹਿਆਂ ਦੀਆਂ ਤਸਵੀਰਾਂ ਵਿਖਾਉਂਦੇ ਕਿ ਹਾਲਾਤ ਕਿਸ ਤਰੀਕੇ ਦੇ ਨੇ। ਚਾਹੇ ਪਾਣੀ ਨਿਕਲ ਚੁੱਕਾ ਹੈ, ਪਾਣੀ ਸੁੱਕ ਚੁੱਕਾ ਹੈ, ਪਰ ਕਿਸਾਨਾਂ ਲਈ ਬਹੁਤ ਵੱਡੀ ਮੁਸੀਬਤ ਹੈ ਕਿ ਕਈ ਕਈ ਫੁੱਟ ਰੇਤਾ ਜੋ ਕਿ ਖੇਤਾਂ ਦੇ ਵਿੱਚ ਜਮ੍ਹਾਂ ਹੋ ਚੁੱਕਾ ਹੈ, ਫਸਲ 100 ਦੀ 100% ਬਰਬਾਦ ਹੋ ਚੁੱਕੀ ਹੈ, ਕਈਆਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਪਸ਼ੂਆਂ ਦੀ ਵੱਡੇ ਪੱਧਰ ਤੇ ਮੌਤਾਂ ਹੋਈਆਂ ਨੇ। ਤੇ ਇਸ ਦੇ ਵਿਚਾਲੇ ਕੇਂਦਰ ਸਰਕਾਰ ਦੇ ਵੱਲੋਂ ਅਤੀ ਗੰਭੀਰ ਆਫਤ ਮੰਨਿਆ ਗਿਆ, ਜੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹਾਲਾਤ ਬਣੇ ਨੇ। ਆ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜ ਚੁੱਕੇ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਗਰਗ ਸਾਹਿਬ, ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਦੇ ਵੱਲੋਂ ਅਤੀ ਗੰਭੀਰ ਆਫਤ ਮੰਨਿਆ ਗਿਆ ਹੈ, ਅਤੀ ਗੰਭੀਰ ਆਫਤ ਐਲਾਨ ਦਿੱਤਾ ਗਿਆ, ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਪੰਜਾਬ ਸਰਕਾਰ ਨੇ ਤਾਂ ਪਹਿਲੇ ਦਿਨ ਤੋਂ ਇਹ ਗੱਲ ਆਖਿਆ ਸੀ ਔਰ ਈਵਨ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੂਰੀ ਦੁਨੀਆ ਜਾਣਦੀ ਹੈ ਕਿ ਇੰਨੀ ਭਿਅੰਕਰ ਤਬਾਹੀ ਇਹਨਾਂ ਹੜ੍ਹਾਂ ਦੇ ਨਾਲ, ਕੁਦਰਤੀ ਕਰੋਪੀ ਦੇ ਨਾਲ ਹੋਈ ਹੈ, ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ। ਅਸੀਂ ਤੇ ਬਹੁਤ ਪਹਿਲੇ ਹੀ ਇਹ ਡਿਮਾਂਡ ਕੀਤੀ ਸੀ ਕਿ ਪੰਜਾਬ ਨੂੰ ਯਾਨੀ ਕਿ ਮਹਾ ਕਰੋਪੀ ਦਾ ਸ਼ਿਕਾਰ ਜਿਹੜਾ ਹੈਗਾ ਸੂਬਾ, ਉਹ ਐਲਾਨਿਆ ਜਾਵੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਨੁਕਸਾਨ ਹੋਇਆ, ਤੁਸੀਂ ਦੇਖੋ ਮਤਲਬ ਲੋਕਾਂ ਦੀਆਂ 5 ਲੱਖ ਏਕੜ ਜਿਹੜੀ ਫਸਲ ਹੈ ਜੀ, ਮਤਲਬ 100% ਬਰਬਾਦ ਹੋ ਗਈ ਆ, ਲੱਖਾਂ ਲੋਕ ਪ੍ਰਭਾਵਿਤ ਹੋਏ ਆ, ਤਕਰੀਬਨ 8500 ਕਿਲੋਮੀਟਰ ਸੜਕਾਂ ਜਿਹੜੀਆਂ ਉਹ ਖਰਾਬ ਹੋ ਗਈਆਂ ਨੇ, 3200 ਸਕੂਲ ਜਿਹੜਾ ਹੈਗਾ ਤਬਾਹ ਹੋ ਗਿਆ, 19 ਕਾਲਜ ਖਰਾਬ ਹੋ ਗਏ ਆ, 1400-1500 ਜਿਹੜੀਆਂ ਹੈਗੀਆਂ ਆਪਣੀਆਂ ਹਸਪੀਟਲਸ, ਕਲੀਨਿਕ ਨੇ, ਉਹ ਖਤਮ ਹੋ ਗਏ ਆ। ਸੋ ਨੈਚੁਰਲੀ ਹੈ, ਜਦੋਂ ਸਾਰਾ ਤੁਸੀਂ ਇਨਫਰਾਸਟ੍ਰਕਚਰ ਖੜਾ ਕਰਨਾ ਹੈਗਾ ਔਰ ਜਿਸ ਤਰੀਕੇ ਦੀ ਵੱਡੀ ਮਾਰ ਪਈ ਹੈਗੀ ਹੈ, ਤੇ ਇਹ ਕੇਂਦਰ ਦੀ ਮਦਦ ਤੋਂ ਬਿਨਾਂ ਨਹੀਂ ਹੋ ਸਕਦਾ। ਔਰ ਜਦੋਂ ਮਹਾ ਯਾਨੀ ਕਿ ਆਫਤ ਦੇ ਤੌਰ ਤੇ ਅਫੈਕਟਡ ਏਰੀਆ ਇਸ ਨੂੰ ਘੋਸ਼ਿਤ ਕੀਤਾ ਜਾਂਦਾ, ਤਾਂ ਕਿਤੇ ਜਾ ਕੇ ਕੁਝ ਰਾਹਤ ਮਿਲ ਸਕਦੀ ਹੈਗੀ ਹੈ। ਸੋ ਇਹ ਨਾ ਕੇਵਲ ਜ਼ਬਾਨੀ ਕਲਾਮੀ, ਬਲਕਿ ਮਾਨ ਸਾਹਿਬ ਦੀ ਸਰਕਾਰ ਨੇ ਇਹ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਨੂੰ ਭੇਜਿਆ, ਔਰ ਜੋ ਆਪਣੇ ਲੈਵਲ ਤੇ ਕਰ ਸਕਦੇ ਸੀ, ਲਾਈਕ ਮੇਰਾ ਖੇਤ ਮੇਰੀ ਰੇਤ, ਉਹ ਪਾਲਿਸੀ ਯਾਨੀ ਕਿ ਸਰਕਾਰ ਨੇ ਲੈ ਕੇ ਆਂਦੀ। ਹਾਲਾਂਕਿ ਕੇਂਦਰੀ ਫੰਡ ਦੇ ਵਿੱਚੋਂ ਸਿਰਫ 6800 ਰੁਪਈਆ ਯਾਨੀ ਕਿ ਪ੍ਰਤੀ ਏਕੜ ਮੁਆਵਜ਼ਾ ਮਿਲਦਾ। ਪੰਜਾਬ ਸਰਕਾਰ ਨੇ ਜਿਹੜਾ ਹੈਗਾ 20,000 ਰੁਪਈਏ ਪ੍ਰਤੀ ਏਕੜ ਉਹ ਮੁਆਵਜ਼ਾ ਦਿੱਤਾ ਹੈਗਾ। ਸਪੈਸ਼ਲ ਸੈਸ਼ਨ ਇਸ ਕਰਕੇ ਸੱਦਿਆ ਹੈਗਾ ਵੀ ਤਾਂ ਕਿ ਯਾਨੀ ਕਿ ਇਸ ਨੂੰ ਬਿਹਤਰ ਢੰਗ ਦੇ ਨਾਲ ਨਜਿੱਠਿਆ ਜਾ ਸਕੇ, ਬਿਹਤਰ ਢੰਗ ਦੇ ਨਾਲ ਮੁਆਵਜ਼ਾ ਦਿੱਤਾ ਜਾ ਸਕੇ। ਜੇਕਰ ਕੇਂਦਰ ਸਰਕਾਰ ਨੇ ਹੁਣ ਇਹ ਗੱਲ ਮੰਨੀ ਹੈਗੀ ਹੈ, ਚਲੋ ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੈਗੀ ਹੈ, ਬਟ ਜਿਸ ਤਰ੍ਹਾਂ ਦੀ ਚਿੱਠੀ ਜਿਹੜੀ ਹੈ ਮਾਨ ਸਾਹਿਬ ਨੇ ਮੋਦੀ ਸਾਹਿਬ ਨੂੰ ਲਿਖੀ ਹੋਈ ਹੈ, ਉਹਦਾ ਹਾਲੇ ਤੱਕ ਜਵਾਬ ਨਹੀਂ ਆਇਆ। ਉਹਦੇ ਵਿੱਚ ਬਹੁਤ ਸਾਰੀਆਂ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਨ ਦੀ ਗੱਲ ਕੀਤੀ ਗਈ ਹੈ। ਜਦੋਂ ਤੱਕ ਉਹ ਤਬਦੀਲੀਆਂ ਨਹੀਂ ਹੁੰਦੀਆਂ ਕੇਂਦਰ ਸਰਕਾਰ ਵੱਲੋਂ, ਉਦੋਂ ਤੱਕ ਯਾਨੀ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਬੈਨੀਫਿਟ ਆਮ ਲੋਕਾਂ ਨੂੰ ਨਹੀਂ ਮਿਲਣਾ ਹੈਗਾ। ਸੋ ਅਸੀਂ ਇਹ ਵੀ ਗੁਜ਼ਾਰਿਸ਼ ਕਰਦੇ ਹਾਂ, ਜੇ ਉਹਨਾਂ ਨੇ ਇਹਨੂੰ ਘੋਸ਼ਿਤ ਕਰ ਦਿੱਤਾ ਤੇ ਜਿਹੜੀ ਚਿੱਠੀ ਮਾਨ ਸਾਹਿਬ ਨੇ ਲਿਖੀ ਹੋਈ ਹੈ, ਉਸ ਚਿੱਠੀ ਦੇ ਉੱਤੇ ਵੀ ਗੌਰ ਫਰਮਾਉਣ।
ਜੀ ਗਰਗ ਸਾਹਿਬ, ਜੇਕਰ ਤੁਸੀਂ ਵੀ ਹੋਰ ਵਿਸਥਾਰ ਦੇ ਨਾਲ ਦਰਸ਼ਕਾਂ ਨੂੰ ਜੇਕਰ ਜਾਣਕਾਰੀ ਦੇ ਸਕੋ ਕਿ ਜਦੋਂ SDRF ਦਾ ਅਸੀਂ ਜ਼ਿਕਰ ਕਰਦੇ ਹਾਂ ਤਾਂ ਉਹ ਵੀ ਸ਼ਰਤਾਂ ਨਰਮ ਹੋਣਗੀਆਂ, ਕਿੰਨੀਆਂ ਕੁ ਸ਼ਰਤਾਂ ਨਰਮ ਹੋ ਸਕਦੀਆਂ ਨੇ ਜੋ ਕਿ ਵੱਖ-ਵੱਖ ਮੁਆਵਜ਼ੇ ਦਾ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ, ਉਸ ਦੇ ਨਾਲ ਕੇਂਦਰ ਸਰਕਾਰ ਦੀ ਜਿਹੜੀ ਆਮ ਹਿੱਸੇਦਾਰੀ ਹੁੰਦੀ ਹੈ ਉਸ ਦੇ ਵਿੱਚ ਕਿੰਨਾ ਵਾਧਾ ਹੋ ਸਕਦਾ ਹੈ, ਮੁਆਵਜ਼ੇ ਦੇ ਵਿੱਚ ਕਿੰਨਾ ਵਾਧਾ ਹੋ ਜਾਵੇਗਾ?
ਦੇਖੋ, ਇਸੇ ਚੀਜ਼ ਵਾਸਤੇ ਤਾਂ ਲਿਖਿਆ ਸੀ ਨਾ, ਜਿੱਦਾਂ ਮੈਂ ਹੁਣੇ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਕਿ ਕੇਂਦਰੀ ਜਿਹੜਾ ਹੈਗਾ SDRF fund ਦੇ ਵਿੱਚ ਜਿਹੜਾ ਹੈਗਾ ਫਸਲ ਦਾ ਜੇ ਨੁਕਸਾਨੀ ਗਈ ਫਸਲ ਆ, ਉਹਦਾ 6800 ਰੁਪਈਆ ਮੁਆਵਜ਼ਾ ਹੈਗਾ, ਤੇ ਠੀਕ ਹੈ ਨਾ।
ਜੀ
ਤੇ ਹੁਣ ਮਾਨ ਸਾਹਿਬ ਦੀ ਸਰਕਾਰ ਨੂੰ 20,000 ਰੁਪਈਆ ਜਾਣੀ ਕਿ ਘੋਸ਼ਿਤ ਕੀਤਾ ਹੈਗਾ। ਅਸੀਂ ਚਾਹੁੰਦੇ ਜ਼ਿਆਦਾ ਮਿਲੇ। ਹੁਣ ਤੁਸੀਂ ਦੇਖੋ ਇੱਕ ਏਕੜ ਦੇ ਉੱਤੇ ਕਿੰਨਾ ਖਰਚਾ ਹੁੰਦਾ ਕਿ ਇੰਨੀ ਇੰਨੀ ਮਿੱਟੀ ਭਰ ਗਈ ਹੈ, ਹੁਣ ਅਗਲੀ ਫਸਲ ਵੀ ਜਾਣੀ ਕਿ ਬੀਜਣੀ ਹੈ, ਉਹ ਜਦੋਂ ਤੱਕ ਮਿੱਟੀ ਨਹੀਂ ਨਿਕਲਦੀ ਉਦੋਂ ਤੱਕ ਫਸਲ ਨਹੀਂ ਬੀਜੀ ਜਾ ਸਕਦੀ।
ਜੀ
ਸੋ ਇਸ ਦੇ ਨਾਲ ਜਿਹੜਾ ਨੁਕਸਾਨ ਹੈ ਉਹ ਵੱਡਾ ਹੁੰਦਾ ਹੈਗਾ। ਇਸੇ ਕਰਕੇ ਇਹਨਾਂ ਵਿੱਚ ਤਬਦੀਲੀਆਂ ਕਰਨ ਵਾਸਤੇ ਹੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਉਹ ਲੈਟਰ ਲਿਖਿਆ ਸੀ। ਔਰ ਦੂਸਰੀ ਗੱਲ, ਲੇਕਿਨ ਪਿਛਲੇ ਦਿਨ ਦੇ ਵਿੱਚ ਦੇਖਿਆ ਇਹ ਮੁੱਦਾ ਕੋਈ ਐਕਚੁਅਲੀ ਦੇ ਵਿੱਚ ਸਿਆਸਤ ਦਾ ਮੁੱਦਾ ਨਹੀਂ ਹੈ, ਠੀਕ ਹੈ ਨਾ, ਇਹ ਰਾਜਨੀਤੀ ਦਾ ਮੁੱਦਾ ਹੈ ਹੀ ਨਹੀਂ ਹੈ, ਕਿਸੇ ਲਈ ਹੋਣਾ ਵੀ ਨਹੀਂ ਚਾਹੀਦਾ ਹੈਗਾ।
ਜੀ
ਲੋਕਾਂ ਨੂੰ ਆਫਤ ਦੇ ਵਿੱਚੋਂ ਕੱਢਣਾ, ਉਹਨਾਂ ਦੀ ਬਾਂਹ ਫੜਨੀ ਹੈ, ਪਾਰਟੀ ਭਾਵੇਂ ਕੋਈ ਵੀ ਹੋਵੇ, ਸਿਆਸਤ ਨਹੀਂ ਕਰਨੀ ਚਾਹੀਦੀ, ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈਗੀ ਹੈ। ਔਰ ਇਹ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ, ਮਾਨ ਸਾਹਿਬ ਨੇ ਇੱਕ ਜਿਹੜਾ ਹੈਗਾ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਹੈਗਾ, ਵੱਡਾ ਹੁੰਗਾਰਾ ਉਹਦੇ ਵਿੱਚ ਜਾਣੀ ਕਿ ਮਿਲਿਆ।
ਠੀਕ ਹੈ ਜੀ
ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਰਹਿਣ ਵਾਲੇ ਲੋਕ ਜੋ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੇ ਆਪਣਾ ਯੋਗਦਾਨ ਉਸ ਦੇ ਵਿੱਚ ਦੇਣਾ ਸ਼ੁਰੂ ਕਰ ਦਿੱਤਾ ਹੈਗਾ। ਔਰ ਨੈਚੁਰਲੀ ਉਹ ਇਹਨਾਂ ਚੀਜ਼ਾਂ ਵਾਸਤੇ ਹੈ ਕਿ ਸਾਡੀ ਜਿਹੜੀ ਸੋਚ ਹੈਗੀ ਹੈ ਲੋਕਾਂ ਦੇ ਪ੍ਰਤੀ, ਜਾਣੀ ਕਿ ਪੰਜਾਬ ਦੇ ਪ੍ਰਤੀ, ਉਹ ਦਰਸਾਉਂਦੀ ਹੈ ਆਮ ਆਦਮੀ ਪਾਰਟੀ ਦੀ ਸੋਚ। ਔਰ ਅਸੀਂ ਮਤਲਬ ਕਿਸ ਤਰੀਕੇ ਨਾਲ ਇਹਨਾਂ ਸਥਿਤੀਆਂ ਚੋਂ ਪੰਜਾਬ ਨੂੰ ਕੱਢਣਾ ਚਾਹੁੰਦੇ ਹਾਂ, ਪੰਜਾਬ ਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦੇ ਹਾਂ, ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹ ਹੜ੍ਹ ਨੇ, ਠੀਕ ਹੈ ਨਾ, ਇਹਨਾਂ ਦਾ ਕੋਈ ਪਰਮਾਨੈਂਟ ਸੋਲੂਸ਼ਨ ਕੱਢਿਆ ਜਾ ਸਕੇ।
ਜੀ ਜੀ ਠੀਕ ਹੈ ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਸਰਕਾਰ ਦੇ ਵੱਲੋਂ ਅਤਿ ਗੰਭੀਰ ਆਫਤ ਮੰਨਿਆ ਗਿਆ, ਅਤਿ ਗੰਭੀਰ ਆਫਤ ਐਲਾਨ ਦਿੱਤਾ ਗਿਆ ਤੇ ਸੂਬੇ ਨੂੰ ਕੇਂਦਰ ਤੋਂ ਹੁਣ ਵਾਧੂ ਫੰਡ ਤੇ ਕਰਜ਼ੇ ਮਿਲ ਸਕਣਗੇ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਕੇਂਦਰ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਖੁਦ ਪ੍ਰਧਾਨ ਮੰਤਰੀ ਜੋ ਕਿ ਪੰਜਾਬ ਪਹੁੰਚੇ, ਉਹਨਾਂ ਦੇ ਵੱਲੋਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਇਲਾਕਿਆਂ ਦਾ ਹਵਾਈ ਸਰਵੇ ਕੀਤਾ ਗਿਆ। ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ ਕਿ ਆਖਰਕਾਰ ਇਸ ਦੇ ਵਿੱਚ ਤਬਦੀਲੀ ਕੀ ਹੋਵੇਗੀ। ਜੇਕਰ ਆਫਤ ਹੁੰਦੀ ਹੈ ਤਾਂ ਫਸਲਾਂ ਦੇ ਲਈ ਪ੍ਰਤੀ ਏਕੜ ਜੋ ਕਿ 6800 ਰੁਪਏ ਦਿੱਤੇ ਜਾਂਦੇ ਨੇ, ਜੋ ਕਿ ਕੇਂਦਰ ਦੇ ਵੱਲੋਂ ਇੰਨਾ ਮੁਆਵਜ਼ਾ ਦਿੱਤਾ ਜਾਂਦਾ ਹੈ, ਤੇ ਹਾਲਾਂਕਿ ਇਸ ਦੇ ਵਿੱਚ ਅਤੀ ਗੰਭੀਰ ਆਫਤ ਦੇ ਵਿੱਚ ਇਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਵੇਗੀ। ਨੁਕਸਾਨੇ ਕਿਸਾਨਾਂ ਵਾਸਤੇ, ਮਕਾਨਾਂ ਵਾਸਤੇ ਜੋ ਕਿ 1,20,000 ਰੁਪਏ ਮਿਲਦੇ ਨੇ, ਇਹ ਮੁਆਵਜ਼ਾ ਜਿਹੜਾ ਕਿ ਇਸ ਦੇ ਨਾਲ ਵੱਧ ਸਕਦਾ ਹੈ। ਅਤੀ ਗੰਭੀਰ ਆਫਤ ਜੋ ਕਿ ਐਲਾਨਿਆ ਗਿਆ। ਪਸ਼ੂ ਧਨ ਹਾਨੀ ਤੇ 37,000 ਰੁਪਏ ਦਿੱਤੇ ਜਾਂਦੇ ਨੇ ਜੇਕਰ ਆਫਤ ਵਰਗੀ ਸਥਿਤੀ ਬਣਦੀ ਹੈ, ਤੇ ਅਤੀ ਗੰਭੀਰ ਆਫਤ ਦੇ ਵਿੱਚ ਇਸ ਮੁਆਵਜ਼ੇ ਦੇ ਵਿੱਚ ਵੀ ਹੁਣ ਵਾਧਾ ਹੋ ਜਾਵੇਗਾ। ਹਾਲਾਂਕਿ ਜੇਕਰ ਫਸਲਾਂ ਦੇ ਲਈ ਪ੍ਰਤੀ ਏਕੜ 6800 ਰੁਪਏ ਦੇ ਮੁਆਵਜ਼ੇ ਦੀ ਗੱਲ ਕਰੀਏ ਜੋ ਕੇਂਦਰ ਦੇ ਵੱਲੋਂ ਦਿੱਤਾ ਜਾਂਦਾ, ਉਸ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਹੋਵੇਗੀ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ 20,000 ਰੁਪਏ ਦਾ ਮੁਆਵਜ਼ੇ ਦਾ ਐਲਾਨ ਪਹਿਲਾਂ ਹੀ ਕੀਤਾ ਗਿਆ ਹੈ। ਦਰਅਸਲ ਕੇਂਦਰ ਦੇ ਵੱਲੋਂ ਜੋ ਅਤੀ ਗੰਭੀਰ ਸਥਿਤੀ ਮੰਨੀ ਗਈ ਹੈ, ਇਹ ਆਫਤ ਮੰਨੀ ਗਈ ਹੈ, ਇਸ ਦੇ ਨਾਲ ਮੁਆਵਜ਼ੇ ਦੇ ਵਿੱਚ ਵਾਧਾ ਹੋਵੇਗਾ। ਹਾਲਾਂਕਿ ਜੋ ਫਸਲਾਂ ਨੂੰ ਲੈ ਕੇ ਮੁਆਵਜ਼ਾ ਦਿੱਤਾ ਜਾਂਦਾ ਉਹ 6800 ਰੁਪਏ ਰਹੇਗਾ, ਪਰ ਬਾਕੀ ਜੋ ਮੁਆਵਜ਼ਾ ਹੁੰਦਾ ਹੈ, ਚਾਹੇ ਪਸ਼ੂਆਂ ਦੇ ਨੁਕਸਾਨ ਦੀ ਗੱਲ ਹੋਵੇ, ਚਾਹੇ ਘਰਾਂ ਦੀ ਮਕਾਨਾਂ ਦੇ ਨੁਕਸਾਨ ਦੀ ਗੱਲ ਹੋਵੇ, ਉਸ ਦੇ ਵਿੱਚ ਜ਼ਰੂਰ ਇਸ ਦੇ ਨਾਲ ਵਾਧਾ ਹੋ ਸਕਦਾ ਹੈ। ਹਾਲਾਂਕਿ ਫਸਲਾਂ ਦੇ ਲਈ 6800 ਰੁਪਏ ਰਹੇਗਾ। ਪਰ ਦੂਜੇ ਪਾਸੇ ਜੋ SDRF ਹੈ, ਜਿਸ ਦਾ ਕਿ ਵਾਰ-ਵਾਰ ਜ਼ਿਕਰ ਹੁੰਦਾ ਹੈ, ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਸ ਦੀਆਂ ਸ਼ਰਤਾਂ ਬਹੁਤ ਸਖਤ ਨੇ, ਉਹਨਾਂ ਸ਼ਰਤਾਂ ਦੇ ਵਿੱਚ ਵੀ ਇਸ ਦੇ ਨਾਲ ਨਰਮੀ ਹੋ ਸਕਦੀ ਹੈ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਕਿ ਉਸ ਦੇ ਵਿੱਚ ਤਬਦੀਲੀ ਕੀ ਹੋਵੇਗੀ, ਕਿਉਂਕਿ ਜੇਕਰ ਨੁਕਸਾਨ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਜੋ ਵੱਡੇ ਪੱਧਰ ਤੇ ਨੁਕਸਾਨ ਹੋਇਆ ਕਿ 57 ਲੋਕਾਂ ਦੀ ਜਾਨ ਜਾ ਚੁੱਕੀ ਹੈ ਇਸ ਤਬਾਹੀ ਦੇ ਕਾਰਨ, ਇਹਨਾਂ ਹੜ੍ਹਾਂ ਦੇ ਕਾਰਨ। ਤਾਂ 2484 ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਇੱਕ ਵੱਡੇ ਪੱਧਰ ਤੇ ਇਹ ਪੂਰਾ ਪੰਜਾਬ ਦਾ ਇਲਾਕਾ ਜੋ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਇਆ। ਜੇਕਰ ਆਬਾਦੀ ਦੀ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਤਾਂ 3,89,000 ਲੋਕਾਂ ਤੇ ਸਿੱਧਾ ਇਹਨਾਂ ਹੜ੍ਹਾਂ ਦਾ ਅਸਰ ਪਿਆ, ਸਿੱਧੀ ਹੜ੍ਹਾਂ ਦੀ ਮਾਰ ਪਈ ਹੈ। ਜਿਹੜੇ ਕਿ ਸਕੂਲ ਨੁਕਸਾਨੇ ਗਏ ਨੇ, 3200 ਸਕੂਲਾਂ ਦੀ ਅਜਿਹੀ ਗਿਣਤੀ ਹੈ ਜਿੱਥੇ ਕਿ ਸਿੱਧਾ ਹੜ੍ਹਾਂ ਦੇ ਕਾਰਨ ਨੁਕਸਾਨ ਪਹੁੰਚਿਆ ਹੈ। 19 ਕਾਲਜ ਜਿਹੜੇ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਜੋ ਸੜਕਾਂ ਬਦਹਾਲ ਨੇ, 8500 ਕਿਲੋਮੀਟਰ ਦੀਆਂ ਸੜਕਾਂ ਸਿੱਧੇ ਤੌਰ ਤੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਈਆਂ ਨੇ। 2500 ਪੁਲ ਜੋ ਕਿ ਢਹਿ ਢੇਰੀ ਹੋ ਗਏ ਨੇ।
ਕਿਉਂਕਿ ਸੂਬੇ ਦੇ ਵਿੱਚ ਇਨਫਰਾਸਟ੍ਰਕਚਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਨੂੰ ਵੀ ਇਹਨਾਂ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ ਤੇ ਜੇਕਰ ਗੰਭੀਰ ਆਫਤ, ਅਤੀ ਗੰਭੀਰ ਆਫਤ ਐਲਾਨਿਆ ਗਿਆ ਤੇ ਇਸ ਦੇ ਨਾਲ ਫੰਡਾਂ ਦੇ ਵਿੱਚ ਹੀ ਵਾਧਾ ਹੋਵੇਗਾ ਤੇ ਸੂਬਾ ਸਰਕਾਰ ਨੂੰ ਵੀ ਇਸ ਗੰਭੀਰ ਸਥਿਤੀ ਦਾ ਨਜਿੱਠਣ ਦੇ ਵਿੱਚ ਮਦਦ ਮਿਲੇਗੀ।